ਨਾ ਜੀ ਹਰਪ੍ਰੀਤ ਸਿੰਘ ਮੇਰਾ ਪਿੰਡ ਜਿਹੜਾ ਧਰਮਕੋਟ ਰੰਦਾਵਾ ਵਾ ਤੇ ਜੋ ਪਾਣੀ ਦਾ ਪੋਜੀਸ਼ਨ ਇਦਾਂ ਜੀ ਬਹੁਤ ਮਾੜਾ ਹਾਲ ਆ ਵਿਸ਼ੇ ਬਾੜਛ ਜਿਆਦਾ ਭੈਣ ਕਰਨ ਇੱਥੇ ਜੋ ਵੀ ਉੱਤਰੋਂ ਪਹਾੜਾਂ ਤੋਂ ਪਾਣੀ ਆਉਂਦਾ ਸਾਰਾ ਸਾਡਾ ਇਧਰ ਏਰੀਆ ਨੂੰ ਆ ਕੇ ਵਹਾ ਕਰ ਦਿੰਦਾ ਫਸਲ ਦਾ ਜਿਆਦਾ ਨੁਕਸਾਨ ਆ ਜ਼ਿੰਮੇਦਾਰ ਤੇ ਵਿਚਾਰਾ ਅੱਗੇ ਬੜਾ ਪਰੇਸ਼ਾਨ ਹੋਇਆ ਪਿਆ ਵਾ ਉਤੋਂ ਪ੍ਰਮਾਤਮਾ ਦੀ ਕਰੋਪੀ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜੀ ਅਰਦਾਸ ਕਰਦੇ ਆਂ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਜੀਵਾਂ ਜੰਤੂਆਂ ਦਾ ਕਿਸਾਨਾਂ ਦਾ ਹੋਰ ਕਈਆਂ ਜੋ ਵੀ ਇਸ ਧੰਦੇ ਨਾਲ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਹੀ ਨੁਕਸਾਨ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜੀ ਅਰਦਾਸ ਸਾਰੇ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਬਾੜਛਤੇ ਹੁਣ ਥੋੜਾ ਜਿਆ ਕੰਟਰੋਲ ਕਰ ਤੇ ਜੀਵਾਂ ਜੰਤ ਜਿਹੜੀ ਆ ਉਹ ਕਿਉਂ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਆ ਤਕਰੀਬਨ ਸਾਰਾ ਏਰੀਆ ਹੀ ਪਾਣੀ ਦੀ ਮਾਰ ਤੇ ਹੈ ਗਿਆ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆਂ ਵੀ ਕੁਝ ਨਾ ਕੁਝ ਸਹੂਲਤ ਜਿਹੜੀ ਆ ਇਹ ਸਾਡਾ ਇਲਾਕਾ ਜਿਹੜਾ ਸਹੂਲਤਾਂ ਤੋਂ ਵਾਂਝਾ ਵਾ ਇਹ ਦੇਖੋ ਖਾਸ ਜ਼ਿਆਦਾ ਪ੍ਰਬੰਧ ਨਹੀਂ ਹੈਗੇ ਤੇ ਸੜਕਾਂ ਦਾ ਤੁਹਾਂ ਹਾਲ ਵੇਖ ਹੀ ਲਿਆ ਵਾ ਤੁਸੀਂ ਸਰਕਾਰਾਂ ਦੇ ਤੁਸੀਂ ਪ੍ਰਬੰਧ ਵੇਖ ਹੀ ਲਏ ਆ ਤੁਸੀਂ ਆਉਂਦਿਆਂ ਵੇਖਿਆ ਜੇ ਸਾਰਾ ਜੋ ਪ੍ਰਬੰਧ ਆ ਬਾਕੀ ਕੋਈ ਪ੍ਰਸ਼ਾਸਨ ਵਾਲੋ ਹਾਂ ਤੇ ਕਦੀ ਕਦੀ ਖੁਸ਼ ਵੇਖਿਆ ਨੀਗਾ ਸਾਡੇ ਇੱਧਰ ਇਲਾਕੇ ਦੇ ਵਿੱਚ ਤੇ ਅਸੀਂ ਦੇਖੋ ਬੇਨਤੀ ਕਰਨੀ ਆ ਵੀ ਸਾਡਾ ਬਾਰਡਰ ਦਾ ਇਲਾਕਾ ਵਾ ਤੇ ਕੁਝ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਾਡੀ ਸੁਣਵਾਈ ਕਰੇ ਕਿਸਾਨਾਂ ਦਾ ਸੋਚੇ ਮਜ਼ਦੂਰਾਂ ਦਾ ਸੋਚੇ ਤੇ ਇਹਨੇ ਹੀ ਕਹਿ ਗਏ ਚਲੋ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਖਾਲਸਾ ਤੇ ਐਸਾ ਕੀ ਪੋਜੀਸ਼ਨ ਹੈ ਰਾਵੀ ਦਾ ਪੋਜੀਸ਼ਨ ਤੁਸੀਂ ਦੇਖ ਹੀ ਰਹੇ ਆ ਜੀ ਰਾਵੀ ਪੂਰਾ ਆਪਣੇ ਆਪ ਜੋਗੁੰਦੇ ਆ ਜੀ ਇਸ ਵੇਲੇ ਪਾਣੀ ਪੂਰਾ ਜਿਹੜਾ ਛਾਲਾ ਮਾਰਦਾ ਆ ਰਿਹਾ ਜਿਹੜਾ ਚਾਰ ਚਪੇ ਦੇ ਫਸਲਾਂ ਦਾ ਨੁਕਸਾਨ ਜਿਹੜਾ ਉਹ ਕਾਫੀ ਹੋ ਰਿਹਾ ਤੇ ਕੀ ਇਹਦਾ ਹੁਣ ਹੱਲ ਕੀ ਹੈ ਹੱਲ ਤਾਂ ਇਹ ਜੀ ਹਰ ਸਾਲ ਹੀ ਇਹ ਪੁੱਛਿਆ ਦੀ ਹੱਲ ਅਜੇ ਤੱਕ ਸਾਨੂੰ ਜੋ ਵੀ ਅਸੀਂ ਉਸ ਵਾਰੀ ਆਇਆ ਤਾਂ ਕੋਈ ਹੱਲੇ ਦਾ ਲੱਭਿਆ ਦੇਖਿਆ ਨਹੀਂ ਕਿਸੇ ਨੂੰ ਵੀ ਅਜੇ ਤੱਕ ਹਲਤੇ ਦਾ ਕੋਈ ਨਾਂ ਲੱਭਿਆ ਤਾਂ ਨਾ ਮੇਰੇ ਸਾਹਬ ਨਾਲ ਕੋਈ ਲੱਭ ਸਕਦਾ ਹੀ ਹੈ ਨੁਕਸਾਨ ਹੋਏਗਾ ਨੁਕਸਾਨ ਬਹੁਤ ਜ਼ਿਆਦਾ ਜੀ ਤੁਸੀਂ ਦੇਖ ਸਕਦੇ ਹੋ ਚਾਰ ਚੁਪਰੇ ਕੈਮਰਾ ਤੋਂ ਘੁਮਾ ਕੇ ਦੇਖ ਸਕਦਾ ਤੁਸੀਂ ਫਸਲਾਂ ਬਹੁਤ ਨੁਕਸਾਨੀਆਂ ਗਈਆਂ ਨੇ ਕਮਾਦ ਬੇੜਾ ਕਰਕ ਹੋ ਚੁੱਕਾ ਝੋਨੇ ਜਿਹੜੇ ਨੇ ਉਹ 90% ਜਿਹੜੇ ਸੀਗੇ ਉਹ ਲੋਕਾਂ ਦੇ ਮਿਸਰ ਚੁੱਕੇ ਸੀਗੇ ਇਹ ਜਿਹੜਾ ਅੱਜ ਗੱਬੇ 'ਚ ਪਾਣੀ ਪੈ ਗਿਆ ਝੋਨਾ ਸਭ ਨੂੰ ਕਰ ਦਊਗਾ ਜਿਹੜਾ ਪਾਣੀ ਹੋਰ ਕਿੱਥੋਂ ਛੱਡਿਆ ਬਾਦ ਤੁਹਾਨੂੰ ਲੱਗਦਾ ਦੋ ਦਿਨ ਨਾਲ ਕੋਈ ਜਿਹੜੇ ਆਬਾਦੀ ਆ ਉਹਨੂੰ ਨੁਕਸਾਨ ਹੋਏਗਾ ਆਬਾਦੀ ਜਿਹੜੀ ਇਹ ਤੋਂ ਫਿਲਹਾਲ ਤੇ ਅਜੇ ਤੱਕ ਤੇ ਕੋਈ ਨੁਕਸਾਨ ਅਜੇ ਨਹੀਂ ਆਉਂਦਾ ਪਰ ਅਗਰ ਜੇ ਇਸ ਤੋਂ ਵੱਧ ਪਾਣੀ ਵਧਦਾ ਹੈ ਤੇ ਜਿਹੜੇ ਬੰਨ ਜਿਹੜੇ ਜੇ ਆਹ ਬੰਨ ਟੁੱਟ ਸਕਦਾ ਤੇ ਪਰਲੇ ਬੰਨ ਟੁੱਟਦਾ ਕਿਹੜਾ ਟਾਈਮ ਲੱਗੂਗਾ ਇਹਨਾਂ ਨੂੰ ਇਹ ਜਿਹੜਾ ਬੰਨ ਟੁੱਟੇਗਾ ਨਾ ਕਿੰਨਾ ਚਿਰ ਖੌਣ ਜੇ ਇਹਨਾਂ ਨਾਲ ਜੀ ਇਹ ਤਕਰੀਬਨ ਇਹ ਤੋਂ ਬਹੁਤਾਂ ਦੇ ਕੋਈ 5-700 ਕਿਲਾ ਜਿਹੜਾ ਲੋਕਾਂ ਦੇ ਖਮਾਰ ਤੇ ਢੋਣੇ ਨੇ ਸਭ ਤਬਾਹ ਹੋ ਜਣੇ ਆ ਜੀ ਜਿੱਥੇ ਪਾਣੀ ਵੜ ਗਿਆ ਇਹ ਪਾਣੀ ਵਾਪਸ ਆਉਣਾ ਨਹੀਂ ਤੇ ਇਹ ਕਣਕ ਵੀ ਨਹੀਂ ਪੀਜੀ ਜਾਣੀ ਅੱਜ ਤੋਂ ਪਿੱਛੇ ਵੀ ਜਿਹ ਮਾਰ ਦਾ ਵੀ ਜਿਹੜਾ ਫੋਟਾ ਹੁਕਮ ਹੋਣੀ ਆ ਸਿੰਗਲ ਸਿੰਗਲ ਮਾਰਿਆ ਇਹਨਾਂ ਜਿੱਥੇ ਲੋਕਾਂ ਨੂੰ ਆਸ ਹੁੰਦੀ ਆ ਕਿ 5 600 700 ਕੰਡਲ ਘਟਾਂਗੇ ਉੱਥੇ 1000 200 ਕੰਡਲ ਰਹਿ ਜਾਣੇ ਪਰ ਕਰਾਟੇ ਵੀ ਇਹਨੇ ਕੀ ਕੀ ਗੱਲਾਂ ਕਰਤੀਆਂ ਨੇ ਸਰਕਾਰ ਸ਼ਾਸਨ ਆਪਣੇ ਆਪ ਤੇ ਕਹਿ ਰਿਹਾ ਆ ਕਿ ਸਾਡੇ ਕੋਲ ਪੂਰੇ ਜਿਹੜੇ ਪੁਤਾਂ ਬੰਦ ਨੇ ਹਰਜੀਪ ਸਿੰਘ ਧਾਰੀয়াল ਜੀ ਸਵੇਰੀ ਧੂਖੇ ਨੇ ਸਾਡੇ ਮਨੂ ਸਾਹਿਬ ਵੀ ਉਹਨਾਂ ਲੋ ਵੀ ਇਹ ਵਿਸ਼ਵਾਸ ਦਵਾਇਆ ਗਿਆ ਜੀ ਕਿ ਜੋ ਇਤੇ ਲੋਕਾਂ ਨੂੰ ਲੜਿੰਦਾ ਚੀਜ਼ਾਂ ਸਮਾਨ ਦੀ ਲੋੜ ਹੈ ਜੇਕਰ ਇਹੋ ਦਾ ਕੋਹਾਣਾ ਵਾਪਰਦਾ ਹੈ ਆਬਾਦੀ ਨੂੰ ਕੋ ਨੁਕਸਾਨ ਪਹੁੰਚਦਾ ਹੈ ਤੇ ਪਸ਼ੂਆਂ ਦੇ ਵਾਸਤੇ ਚਾਰਾ ਔਰ ਜਿਹੜੇ ਦਵਾਈਆਂ ਨੇ ਉਹਨਾਂ ਦਾ ਵੀ ਜਿਹੜਾ ਉਹ ਪੁੱਤਾ ਪ੍ਰਬੰਧ ਇਹਦਾ ਡਾਕਟਰਾਂ ਵੱਲੋਂ ਕਰਵਾਇਆ ਗਿਆ ਛੇਰੀ ਵੀ ਸਾਰੀ ਟੀਮ ਇੱਥੇ ਨਾਲ ਹੀ ਸੀ ਕਿ ਉਹਨਾਂ ਦੇ ਜੋ ਦਰਿਆ ਦੇ ਓਐਸਡੀ ਸਾਹਿਬ ਨੇ ਉਹ ਵੀ ਸਨ ਆਪਣੇ ਵੀਡੀਓ ਸਾਹਿਬ ਵੀ ਸਾਰੇ ਸਾਰੇ ਉੱਥੋਂ ਬਿਜੇ ਨਹੀਂ ਵਿਰਿਆ ਪ੍ਰਬੰਧ ਕਰਵਾਇਆ ਗਿਆ ਪ੍ਰਬੰਧ ਕੀਤਾ ਜੱਗ ਕਲਾਂ ਨਾਲੀ ਨਹੀਂ ਉਹਨਾਂ ਵੱਲੋਂ ਤੇ ਵੇਖੋ ਜੀ ਕੱਲ ਵੀ ਉਹ ਸ਼ਾਮ ਨੂੰ ਇਹੋ ਕਹਿੰ ਕੇ ਕਹੀ ਕਿ ਸਾਡੇ ਵੱਲੋਂ ਪੁੱਤਾ ਪ੍ਰਬੰਧ ਜਿਹੜੇ ਉਹ ਕੀਤੇ ਨਹੀਂ ਆ ਇਹ ਤੋਂ ਉਹ ਦੱਸ ਸਕਦੇ ਨੇ ਕਿ ਕਿਤੇ ਕਿਤੇ ਸਰਪ੍ਰਸਤ ਕਿੱਦਾਂ ਦੀ ਗੱਲ ਵਾ ਜਿਹੜਾ ਜਿਹੜਾ ਘੋਨੇ ਵਾਲਾ ਡਿਸਪੈਂਸਰੀ ਆ ਡੰਗਣਾ ਦਾ ਤਾਂ ਉੱਥੇ ਆ ਜੀ ਕਿ ਉੱਥੇ ਉਹਨਾਂ ਕੋ ਸਾਰੀਆਂ ਦਵਾਈਆਂ ਜੜੀਆਂ ਮੌਜੂਦ ਨਹੀਂ ਨੇ ਜਿਉਂ ਨਾਲ ਉਹ ਇਹ ਕਹਿ ਗਿਆ ਵੀ ਡਾਕਟਰ ਸਰੇ ਨਾਲ ਹੀ ਸੀਗੇ ਉਹਨਾਂ ਨੇ ਕਿਹਾ ਸੀ ਕਿ ਸਾਰੀਆਂ ਦਵਾਈਆਂ ਜਿੰਨੀਆਂ ਸਾਡੇ ਕੋ ਇਹ ਮੌਜੂਦਾ ਦਵਾਈਆਂ ਨੇ ਉਹ ਅਸੀਂ ਆਪਣੇ ਸਟਾਕ ਚ ਲਾ ਦੇ ਸੱਚੀ ਗੱਲ ਜੀ ਸੱਚੀ ਨਾਮ ਦਾ ਪ੍ਰਤੀਪਾਲ ਸਿੰਘ ਜੀ ਇਹ ਤੁਸੀ ਲੋਕਲ ਸੁਨੀਕੋ ਅਦਾਬੀ ਦੇ ਵਿੱਚ ਐਸੇ ਕੀ ਹਾਲਾਤ ਹਾਲਾਤ ਤੁਸੀਂ ਪਤਕਾਰ ਸਾਹਿਬ ਦੇਖ ਰਹੇ ਹੋ ਹਾਲਾਤ ਤੁਹਾਨੂੰ ਬਿਹਤਰ ਨਹੀਂ ਹੈਗੇ ਉਹ ਪਾਣੀ ਦਾ ਪੱਧਰ ਜਿਹੜਾ ਵਾ ਅੱਗੇ ਵੀ ਅੱਗੇ ਨਾਲੋਂ ਦੋ ਗੁਣਾ ਵੱਧ ਪਾਣੀ ਆ ਤੇ ਜੋ ਬਾਰਿਸ਼ ਵੀ ਵੇਖ ਰਹੇ ਹੋ ਲਗਾਤਾਰ ਹੁਣ ਇੱਥੇ ਵੀ ਪੈ ਰਹੀ ਹੈ ਤੇ ਪਹਾੜਾਂ ਦੇ ਪੈ ਰਹੀ ਆ ਉਹ ਤਾਂ ਕਿਸੇ ਦੇ ਵਸ ਦੀ ਗੱਲ ਨਹੀਂ ਹੈਗੀ ਤੇ ਪਾਣੀ ਅੱਗੇ ਨੂੰ ਜਿਹੜਾ ਵਾ ਅੱਗੇ ਨੂੰ ਵੱਧ ਦੇ ਹਾਲਾਤ ਜਿਹੜੇ ਸਹੀ ਨਹੀਂ ਲੱਗ ਰਹੇ ਜੀ ਬਾਕੀ ਬਾਬਾ ਬੁੰਡਾ ਸਾਹਿਬ ਤੇ ਗੁਰੂ ਮਾਰਾ ਗੁਰਨਾਨ ਦੇ ਸੱਚੇ ਪਾਤਸ਼ਾਹ ਦੀ ਧਰਤੀ ਆ ਉਹ ਮੇਹਰ ਹੀ ਰੱਖਣ ਤੇ ਤਾਂ ਕਿ ਸਾਰਾ ਚੜ੍ਹਦੀ ਕਲਾ ਰਹ ਸਕੇ ਸਾਡੀਆਂ ਫਸਲਾਂ ਵੀ ਬਚ ਜਾਣ ਤੇ ਸਾਡਾ ਹਰ ਹਰ ਚੀਜ਼ ਜਿਹੜੀ ਆ ਉਹ ਬਚ ਕੇ ਰਵੇ ਜੀ ਤੁਹਾਡੀ ਵੀ ਮਿਹਰਬਾਨੀ ਜਿਹੜੀ ਤੁਸੀਂ ਮੀਂਹ ਵਰਦੇ ਦੇ ਵਿੱਚ ਆਪਣਾ ਆ ਕੇ ਵੇ ਅਗਾ ਕਰ ਰਹੇ ਹੋ ਇੱਕ ਦਰਿਆ ਦਾ ਕੰਡਾ ਭਾਈ ਇਹਦਾ ਟੁੱਟ ਚੁਕਾ ਪਾਣੀ ਪਿੰਡ ਰੂਪਾ ਦਾ ਸਟਾਰਟ ਹੋ ਗਿਆ ਤਾਂ ਕਿੰਨਾ ਕਿ ਨੁਕਸਾਨ ਹੁੰਦਾ ਡਰੇ ਇਹ ਨੁਕਸਾਨ ਤਾਂ ਹੈਗਾ ਇਹ ਆਰਮੀ ਨੇ ਕਿ ਤੁਸੀਂ ਬੱਦੀ ਸੀ ਉਹ ਤੁਹਾਡੇ ਸਾਹਮਣੇ ਵੀ ਆਪਣਾ ਤੁਸੀਂ ਉਧਰ ਵੀ ਦੇਖ ਸਕਦੇ ਟੁੱਟ ਗਈ ਹੁਣ ਦਰਿਆ ਨੇ ਸਾਰੀ ਜਿਹੜੀ ਉਹ ਧੋੜੀ ਦਿੱਤੀ ਆ ਉਹਦੇ ਨਾਲ ਜਿਹੜਾ ਸਾਡੇ ਫਸਲਾਂ ਨੂੰ ਹੁਣ ਜਿਆਦਾ ਨੁਕਸਾਨ ਆ ਕਿਉਂਕਿ ਉਦਾਂ ਉੱਪਰੋਂ ਦੀ ਵਲਕੇ ਪਾਣੀ ਪੈਂਦਾ ਸੀ ਤੇ ਹੁਣ ਜਿਹੜਾ ਵਾ ਇਹ ਆਪਣਾ ਸਿੱਧਾ ਹੀ ਪਾਣੀ ਪੈਣ ਡਿਆ ਪਿਆ ਵਾ ਇਹ ਸਿੱਧਾ ਮਾਰ ਕਰੇਗਾ ਫਸਲਾਂ ਨੂੰ ਨੁਕਸਾਨ ਕਰੇਗਾ ਜੀ ਇਹ ਪ੍ਰਬੰਧ ਕਿੰਨੇ ਕਰਦੇ ਪ੍ਰਬੰਧ ਪ੍ਰਸ਼ਾਸਨ ਨੇ ਤਾਂ ਪ੍ਰਬੰਧ ਆਪਣੇ ਸਾਰੇ ਵ ਪਰ ਬੰਦ ਉਹਨੇ ਆਪਣੇ ਵੇਖੋ ਜੀ ਆਪਣਾ ਲੋਕਾਂ ਨੂੰ ਗਾਹ ਕਰਕੇ ਉਹਨਾਂ ਬਾਬਾ ਬੁਰਾ ਸਾਹਿਬ ਉਹਨਾਂ ਨੇ ਇੱਕ ਕਬਰਾਂ ਵੀ ਲਿਆ ਆਪਾਂ ਸਸਨ ਦੇ ਆ ਕੇ ਤੇ ਲੋਕਾਂ ਨੂੰ ਗਾਹ ਕਰਕੇ ਜਿੱਦਾਂ ਸਾਡੇ ਸਕੂਲ ਵੀ ਇਹਨਾਂ ਨੂੰ ਕਹਿ ਰਹੇ ਨੇ ਵੀ ਸਕੂਲ ਹੀ ਵਿਹਲਾ ਰੱਖੋ ਤੇ ਇਹੋ ਕਰ ਸਕਦੇ ਹੋਰ ਮੌਕੇ ਤੇ ਹੋਰ ਕੀ ਕਰ ਸਕਦੇ ਆ ਜੀ ਇਹੋ ਵੱਤ ਉਹ ਵੀ ਨਹੀਂ ਨਾ ਕਰ ਸਕਦੇ ਜੇ ਪਿਛਲੇ ਸਾਲ ਹੀ ਪਣੀ ਸੀ ਕਿੰਨੇ ਕਿ ਗੋੜਾ ਜਿਹੜਾ ਪੜੀ ਆ ਉਸ ਉਹਦੇ ਨਾਲ ਦੋ ਗੁਣਾ ਵਾਧੇ ਪਾਣੀ ਜੀ ਜਿਹੜਾ ਪਿਛਲਾ ਪਾਣੀ ਆਇਆ ਉਹਦੇ ਨਾਲ ਦੋ ਗੁਣਾ ਵਾਧੇ ਪਾਣੀ ਜੀ ਜੀ ਮੰਨ ਲਓ ਸਰ ਜਿੰਨਾ ਫੇਰ ਬਰਸਾਤ ਹੋਈ ਫੇਰ ਪਾਣੀ ਵਧਦਾ ਤੇ ਇਹ ਨੁਕਸਾਨ ਹੁੰਦੇ ਫਿਰ ਜੇ ਦੋ ਵਧੇਗਾ ਤੇ ਫਿਰ ਤੇ ਨੁਕਸਾਨ ਹੋਣੇ ਹੋਣਾ ਜੀ ਫਿਰ ਸਾਨੂੰ ਇਹ ਡਰ ਜਿਹੜਾ ਵਾ ਇਹ ਸਤਾ ਰਿਹਾ ਜੀ ਅਮਰਜੀਤ ਸਿੰਘ ਪਿੰਡ ਭੋਨੇ ਆਲ ਸਰਪੰਚ ਮੌਜੂਦਾ ਸਰ ਪਾਣੀ ਜਿਹੜਾ ਆਇਆ ਵਾ ਪਾਣੀ ਮਤਲਬ ਬਹੁਤ ਜ਼ਿਆਦਾ ਆਇਆ ਵਾ ਉਹਦੇ ਨਾਲ ਕੋਸ਼ਿਸ਼ ਜਿਹੜੇ ਬੰਨ ਬੱਦੇ ਇਹਨਾਂ ਤੁਸੀਂ ਦੇ ਉਹ ਕੁਝ ਖੁਰਗੇ ਨੇ ਖੁਰਨ ਦੇ ਨਾਲ ਸਾਡੇ ਕੋਈ ਕਾਫੀ ਫਸਲਾਂ ਦਾ ਨੁਕਸਾਨ ਹੈਗਾ ਵਾ ਵੀ ਇਹ ਨੁਕਸਾਨ ਇੰਨਾ ਕਿ ਜ਼ਿਆਦਾ ਵੀ ਪਾਣੀ ਵਾਪਸ ਨਹੀਂ ਨਿਕਲ ਸਕਦਾ ਨੀਵੇਂ ਥਾਂ ਦੇ ਤੇ ਇਹਦੇ ਨਾਲ ਨਾਲ ਇਹ ਆ ਵੀ ਜੇ ਪਾਣੀ ਵੱਧਦਾ ਤਾਂ ਸਾਡਾ ਹੋਰ ਵੀ ਨੁਕਸਾਨ ਆ ਪਰ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਆ ਪ੍ਰਸ਼ਾਸਨ ਨੇ ਬਹੁਤ ਵਧੀਆ ਚਲੋ ਪ੍ਰਬੰਧ ਕੀਤੇ ਨੇ ਮੈਡੀਕਲ ਕੈਂਪ ਵੀ ਲਾਏ ਨੇ ਡੇਰਾ ਪਪਾ ਨਾਨਕ ਦੇ ਵੀ ਲਾਏ ਨੇ ਇਧਰ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਲਾਏ ਨੇ ਡੇਰਾ ਪਪਾ ਨਾਨਕ ਨੇ ਡੇਰੇ ਵੀ ਕੀਤਾ ਵਾ ਤੇ ਇਥੇ ਆਪਣੇ ਆ ਛਾਪੁਰ ਵੀ ਕੀਤਾ ਤੇ ਆਪਣੇ ਇਹ ਤੇ ਸੁਜਾਦਾ ਸੁਜਾਦੇ ਵੀ ਕੀਤਾ ਵਾ ਪ੍ਰਬੰਧ ਕੀਤਾ ਵਾ ਇਹ ਇਧਰੋਂ ਅਜਨਾਲਾ ਨੇ ਕੀਤਾ ਰਮਦਾਸ ਤੇ ਗੱਗੋਮਾਲ ਅਤੇ ਅਜਨਾਲਾ ਤਿੰਨ ਜਗ੍ਹਾ ਤੇ ਕੀਤਾ ਵਾ ਵੀ ਵਧੀਆ ਪ੍ਰਬੰਧ ਨੇ ਮਲਾਹ ਵੀ ਸੱਦੇ ਗਏ ਨੇ ਵੀ ਜੇ ਕੋਈ ਵੀਰ ਭੈਣ ਭਰਾ ਕੋ ਫਸ ਜਾਂਦਾ ਵਾ ਤੋ ਉਹਨੂੰ ਕੱਢਣ ਵਾਸਤੇ ਮਲਾਹ ਵੀ ਆ ਚੁੱਕੇ ਨੇ ਆਪਣੀ ਲੈ ਕੇ ਕਿਸੀਆਂ ਕੁਸ਼ਤੀਆਂ ਤੇ ਬਾਕੀ ਸਾਰਾ ਦਿਨ ਰਾਤ ਪ੍ਰਸ਼ਾਸਨ ਜਿਹੜਾ ਵਾ ਇੱਥੇ ਰਹਿ ਰਿਹਾ ਵਾ ਵੀ ਸਾਡੇ ਕੋਲ ਹੀ ਰੁਕਿਆ ਹੋਇਆ ਸਰਕਾਰੀ ਸਕੂਲ 'ਚ ਇੱਥੇ ਘੁੰਨੇ ਵਾਲੇ ਰੁਕਿਆ ਹੋਇਆ ਪਰ ਇਹ ਆ ਵੀ ਜਿਹੜੇ ਕੋ ਲੋਕ ਘੜੀਮੁੜੀ ਪਾਣੀ ਵੇਖਣਾ ਆਉਂਦੇ ਆ ਸਾਡੀ ਉਹਨਾਂ ਅੱਗੇ ਅਪੀਲ ਆ ਵੀ ਘੜੀਮੁੜੀ ਨਾ ਆਉਣ ਜਾਣ ਜੇ ਪਾਣੀ ਵਧ ਘਟ ਗਿਆ ਜਾਂ ਕੋਈ ਕੁਝ ਫਸ ਗਿਆ ਤੇ ਦਿੱਕਤ ਆਏਗੀ ਹੋਰ ਸਾਡੇ ਵੱਲੋਂ ਇਹ ਆ ਵੀ ਬਹੁਤ ਵਧੀਆ ਕੰਮ ਮਤਲਬ ਬਾਬੇ ਬੁੜੇ ਦੀ ਮਿਹਰ ਆ ਕਿ ਕਿਸੇ ਦਾ ਮਾਲੀ ਜਾਲੀ ਕੋਈ ਨੁਕਸਾਨ ਨਾ ਹੋਵੇ ਅ ਦੇਖੋ ਜੀ ਹਜੇ ਇੱਥੇ ਅਸੀਂ ਖੋਨੇਵਾਲ ਪਿੰਡ ਦੇ ਤੇ ਪੁਲ ਬਣਿਆ ਹੋਇਆ ਜਿਹੜੇ ਸਾਡੇ ਦਰਿਆ ਦੇ ਪਾਰ ਕੁਝ ਪਿੰਡ ਹੈਗੇ ਆ ਵਿਚਾਰਗ ਨਹੀਂ ਸਾਡੇ ਅੰਮ੍ਰਿਤਸਰ ਦੇ ਹੱਤੀੜ ਪਿੰਡ ਨੇ ਤੇ ਉਹਨਾਂ ਚ ਅਸੀਂ ਆਏ ਹਾਂ ਜਿਹੜਾ ਸਿਵਲ ਪ੍ਰਸ਼ਾਸਨ ਅਸੀਂ ਇੱਥੇ ਸਿਚੁਏਸ਼ਨ ਸਟਾਕ ਟੇਕਿੰਗ ਲੈਣ ਆਏ ਹਾਂ ਕਿ ਕੀ ਇੱਥੇ ਹਾਲਤ ਹੈ ਫਿਲਹਾਲ ਸਿਚੁਏਸ਼ਨ ਇਜ਼ ਅੰਡਰ ਕੰਟਰੋਲ ਬਾਕੀ ਵੀ ਅਸੀਂ ਸਾਡੀਆਂ ਜਿਹੜੀਆਂ ਰੀਲੀਫ ਮੀਜਰਸ ਅਸੀਂ ਪੂਰੀਆਂ ਤਿਆਰ ਕਰ ਰਹੇ ਹਾਂਾਕੀ ਜੇ ਕੋਈ ਵੀ ਕਿਸੇ ਵੀ ਤਰੀਕੇ ਦੀ ਇੱਥੇ ਕੋਈ ਪਾਣੀ ਚ ਵਾਧਾ ਹੁੰਦਾ ਹੈ ਤਾਂ ਅਸੀਂ ਉਹ ਜਿਹੜੀ ਸਿਚੁਏਸ਼ਨ ਬਣੂਗੀ ਉਹਨੂੰ ਉਹਦੇ ਤੇ ਕਾਬੂ ਪਾਣ ਲਈ ਅਸੀਂ ਸਖਸ਼ਣ ਕਰਾਂਗੇ ਪਤਾ ਲੱਗਾ ਕਿ ਚਾਰ ਪਰੇ ਉਹ ਪਿੱਛੇ ਖੋਲ ਦਿੱਤੇ ਗਏ ਨੇ ਉਹ ਪਾਣੀ ਸਰਾ ਇੱਥੇ ਲਵਚਣਾ ਉਹ ਰਾਵੀ ਜਿਹੜਾ ਲਾਗਲੇ ਪਿੰਡਾਂ ਨੂੰ ਮਾਰ ਦੇਵੇਗਾ ਜੀ ਬਿਲਕੁਲ ਬਿਲਕੁਲ ਜੀ ਉਹਦੇ ਲਈ ਹੀ ਅਸੀਂ ਸਟਾਕ ਪੀਕਿੰਗ ਪੂਰੀ ਦੇਖ ਰਹੇ ਹਾਂ ਅਸੀਂ ਸਾਰਾ ਸਿਵਲ ਮੈਕਨਿਜ਼ਮ ਸਾਡੇ ਨਾਲ ਹੀ ਹੈ ਅਸੀਂ ਦੇਖ ਰਹੇ ਹਾਂ ਕਿ ਸਾਡੇ ਹਰ ਰਾਤ ਲਈ ਕਿਹੜੇ ਕਿਹੜੇ ਆਪਾਂ ਪ੍ਰਬੰਧ ਕਰ ਸਕਦੇ ਹਾਂ ਜਿਹੜੇ ਲੋਕਾਂ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਲਾਈਫਸਟਾਕ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਸਭ ਤੋਂ ਪਹਿਲਾਂ ਜਾਨਵਾਲ ਦੀ ਰੱਖਿਆ ਕਰਨੀ ਉਸ ਤੋਂ ਬਾਅਦ ਜਿਹੜਾ ਹੈਗਾ ਬਾਕੀ ਚੀਜ਼ਾਂ ਦੇ ਵੀ ਜਿਹੜੇ ਲੋਕਾਂ ਦੇ ਘਰ ਨੇ ਉਹਨਾਂ ਨੂੰ ਵੀ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ ਹਰ ਤਰੀਕੇ ਦੇ ਜਿਹੜੇ ਪੁਖਤਾ ਪ੍ਰਬੰਧ ਹੈ ਪ੍ਰਸ਼ਾਸਨ ਵਚਨਪਰ ਦੇਖ ਕਰਿਆਣਾ ਰਹਿਣ ਵਾਲਿਆਂ ਦੇ ਇੱਕ ਤਾਨੂੰ ਕੀ ਡਵਾਈਸ ਹੈ ਕਿ ਕਹਿਣਾ ਚਾਹੁੰਦੇ ਕਿ ਇਸੇ ਲਈ ਅਸੀਂ ਆਏ ਹਾਂ ਜੀ ਦੇਖੋ ਜੀ ਕਿਉਂਕਿ ਇੱਥੇ ਪਾਣੀ ਹਜੇ ਵੀ ਵਧ ਰਿਹਾ ਹੈ ਤੇ ਥੋੜੇ ਥੋੜੇ ਟਾਈਮ 'ਚ ਹਜੇ ਹੋਰ ਇੱਥੇ ਪਾਣੀ ਜ਼ਵਾਦਾ ਹੋਏਗਾ ਜਾਂ ਫਾ ਹੋਏਗਾ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਬੇਨਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਲਾਈ ਸਟਾਕ ਨੂੰ ਆਪਣੇ ਮੱਝਾਂ ਬੱਚਿਆਂ ਨੂੰ ਇੱਥੋਂ ਕਿਸੇ ਦੂਰ ਸੇਫ ਜਗ੍ਹਾ ਤੇ ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਤੁਹਾਨੂੰ ਦੱਸੇ ਗਏ ਨੇ ਉੱਥੇ ਤੁਸੀਂ ਜਾ ਕੇ ਸੇਫ ਡਿਸਟੈਂਸ ਤੇ ਤੁਸੀਂ ਆਪਣਾ ਉੱਥੇ ਪਹੁੰਚੋ ਉੱਥੇ ਤੁਹਾਡਾ ਰਹਿਣ ਦਾ ਸਹਿਣ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਉੱਥੇ ਕੀਤਾ ਜਾਵੇ ਪਰ ਇੱਕ ਬੰਨ ਜਿਹੜਾ ਫੋਰਾ ਲੱਗਿਆ ਟੁੱਟ ਚੁੱਕਾ ਹੈ ਉਹ ਵੀ ਪਾਣੀ ਜਿਹੜਾ ਨਿਕਲ ਰਿਹਾ ਹੈ ਜੀ ਬਿਲਕੁਲ ਜੀ ਉਹ ਸਾਰੇ ਜਿਹੜੇ ਹੈਗੇ ਇਦਾਂ ਦੇ ਜਿਹੜੇ ਵੀ ਪੁਆਇੰਟਸ ਨੇ ਵੀਕ ਪੁਆਇੰਟਸ ਇਹ ਸਾਰਿਆਂ ਦੇ ਬਾਰੇ ਅਸੀਂ ਜਿਹੜੇ ਹੈਗੇ ਕੁਕਤਾ ਪ੍ਰਬੰਧ ਕਰ ਰਹੇ ਤੇ ਜਿਵੇਂ ਵੀ ਇਹਨਾਂ ਨੂੰ ਬੰਨ ਚ ਪਾੜ ਜਿੱਥੇ ਵੀ ਪਿਆ ਹੈਗਾ ਉਹਨੂੰ ਮਿਊਜੀਸ਼ਨ ਦੀ ਵੀ ਅਸੀਂ ਉਹਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਮਿਊਜੀਸ਼ਨ ਦੇਖੋ ਜੀ ਥੋੜਾ ਜਿਆ ਹੈਗਾ ਵੀ 290000 ਕਿਉਂ ਸਿੱਖ ਚੱਲ ਰਿਹਾ ਪੜੇ ਇਤਿਹਾਦੇ ਤੌਰ ਤੇ ਅਸੀਂ ਥੋੜਾ ਐਡਮਿਨਿਸਟ੍ਰੇਸ਼ਨ ਸਾਰੀ ਪੰਪਾਂ 'ਤੇ ਭਾਰ ਕਰੀ ਹੈ ਅਸੀਂ ਆਪਣੇ ਪੁਕਤਾ ਪਰ ਬੰਨ ਕਰਕੇ ਚੱਲ ਰਹੇ ਹਾਂ ਵੀ ਕੱਲ ਨੂੰ ਰਾਤ ਬਰਾਕੇ ਪਾਣੀ ਵਧਣਾ ਹੈ ਅਦਰਵਾਇਜ਼ ਕੋਈ ਘਰ ਖਤਰਾ ਕੋਈ ਪਾਣੀ ਦਾ ਲੀ ਸਿਚੁਏਸ਼ਨ ਨਹੀਂ ਹੈਗੀ 1 ਬੋਟਲ ਨਹੀਂ ਹਲੇ ਕੋਈ ਸਾਨੂੰ ਹਲੇ ਕੋਈ ਨਹੀਂ ਆਈ ਪਾਣੀ ਬਲਕਿ ਉਜ ਤੋਂ ਕੱਟ ਗਿਆ ਤਾਂ ਉਜ ਤੋਂ ਕੱਟ ਗਿਆ ਪਰ ਇਹ ਵੀ ਅਸੀਂ بارش اوپر ਪੈ ਰਹੀ ਉਹਦੇ ਕਰਕੇ ਸਾਨੂੰ ਥੋੜਾ ਜਿਆਦਾ ਹੈਗਾ ਕਿ بارش ਦਾ ਪਾਣੀ ਨਾਲ ਨਾਲ ਕੇ ਨਾ ਵਧ ਜੇ ਇੱਕ ਸਾਹਮਣੇ ਵੀ ਦੇਖ ਰਹੇ ਹੋ ਕਿ ਇਥੋਂ ਬੰਨਾ ਜਿਹੜਾ ਬਾ ਡਾਜੀ ਦਾ ਦਰਿਆ ਦਾ ਢੰਡਾ ਹਾਂਜੀ ਉਹ ਸਾਰਾ ਟੁੱਟ ਕੇ ਵਿੱਚ ਡਿੱਗ ਗਿਆ ਔਰ ਪਾਣੀ ਜਿਹੜਾ ਖੇਤਾਂ ਦੇ ਪਰ ਨਾਲ ਸ਼ੁਰੂ ਹੋ ਗਿਆ ਜੀ ਤੇ ਕਿੰਨਾ ਕੁ ਤੁਸੀਂ ਦੇਖਿਆ ਨੁਕਸਾਨ ਨਹੀਂ ਤੁਸੀਂ ਦੇਖੋ ਤੁਸੀਂ ਮਿਸ਼ਕ ਦਿਖਾਓ ਵੀ ਹਲ ਇੱਕ ਨੱਕਾ ਟੁੱਟਿਆ ਉੱਥੇ ਇਹਦਾ ਪਾਣੀ ਜਿਹੜਾ ਥੋੜਾ ਜਿਆਦਾ ਖੇਤਾਂ 'ਚ ਜ਼ਰੂਰ ਵੜੇਗਾ ਪਰ ਸੇਫ ਹੈ ਕਿਉਂਕਿ ਅੱਗੇ ਤੁਸੀਂ ਹੈ ਸਾਡੇ ਇਹੋ ਜਿਹਾ ਕੋਈ ਇਹਨਾਂ ਡਰਨ ਵਾਲੀ ਗੱਲ ਨਹੀਂ ਬਾਕੀ ਜੇ ਪੇ ਨੁਕਸਾਨ ਹੋਏਗਾ ਤੇ ਸੀਐਮ ਸਾਹਿਬ ਵੱਲੋਂ ਪਹਿਲਾਂ ਹੀ ਗਿਰਦਾਵੀ ਜਾਰਡਰ ਕੀਤੇ ਜਾ ਚੁੱਕੇ ਨੇ ਤੇ ਜੇ ਕੋਈ ਇਹੋ ਜਿਹਾ ਹੋਇਆ ਤਾਂ ਅਸੀਂ ਬੈਠੇ ਹਾਂ ਤੁਹਾਡਾ ਸਾਥ ਦੇਵਾਂਗੇ ਸਾਡੇ ਪੂਰੇ ਪ੍ਰਬੰਧ ਨੇ ਸਾਡੇ ਕੋਲ ਦੇਖੋ ਬੈਕ ਸਟਿਆਰ ਨੇ ਫਲੜ ਦਾ ਸਾਰਾ ਸਮਾਨ ਤਿਆਰ ਹੈ ਬੋਰਸ ਸਟਿਆਰ ਨੇ ਮਲਾ ਤਿਆਰ ਨੇ ਰੂਪਚਾਰਾ ਤਿਆਰ ਹੈ ਡੰਗਰ ਮਾਲ ਦਾ ਸਾਡੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਉਹ ਅਸੀਂ ਸਾਰਾ ਵੈਕੂਏਟ ਕਰਵਾ ਲਿਆ ਕਿਉਂਕਿ ਤੁਸੀਂ ਤੋਂ ਅੱਗੇ ਸਾਡਾ ਕੋਈ ਵੀ ਰਹਿਸ਼ੀ ਕਰਨੀ ਹੈ ਅਜਮਾਲਾ ਦੇ ਵਿੱਚ ਉਹ ਸਾਰੇ ਡੰਗਰ ਚਾਰਨ ਜਾਂਦੇ ਸੀ ਉਹ ਵਾਪਸ ਬੁਲਾ ਲੈਣ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਪਰ ਇਤਿਆਹਰ ਤੌਰ ਤੇ ਅਸੀਂ ਫਿਰ ਵੀ ਖੜੇ ਆ ਲੋਕ ਕਿੱਥੇ ਆਉਣ ਕੋਈ ਹੈਲਪਲਾਈਨ ਨੰਬਰ ਜਾਰੀ ਸਾਡਾ ਸਾਰਾ ਜੀ ਪਹਿਲਾਂ ਸੀ ਬਾਬਾ ਫੁੱਟਾ ਸਾਹਿਬ ਗੁਰਦੁਆਰਾ ਸੁਬਾਧਾਲਾ ਉੱਥੇ ਅਰੇਂਜਮੈਂਟ ਕੀਤਾ ਹੋਇਆ 6-7 ਹਜ਼ਾਰ ਬੰਦੇ ਦਾ ਅਰੇਂਜਮੈਂਟ ਹੈ ਖਾਣਾ ਪੀਣਾ ਵੀ ਸਾਡਾ ਤਿਆਰ ਕੀਤਾ ਹੋਇਆ ਹੈ ਤੇ ਅਨਾਉਂਸ ਵੀ ਕਰਵਾਤਾ ਅਸੀਂ ਸਕੂਲ ਪਿੰਡਾਂ ਦੇ ਗੁਰਦੁਆਰੇ ਚ ਅਨਾਉਂਸ ਵੀ ਕਰਵਾਤੀ ਪਰ ਸਾਡੀ ਸਿਚੁਏਸ਼ਨ ਇਹ ਵੀ ਨਹੀਂ ਆੜੂ ਪਾਣੀ ਨਹੀਂ ਸਾਡਾ ਕਿੰਨਾ ਮਤਲਬ ਕਿ ਹਾਲਾਤ ਸੁਧਰ ਨਹੀਂ ਗਏ ਸੁਧਰਣਗੇ 100% ਸਿਹਰੇ ਦੇਖਣਾ ਸਿਹਰੇ ਕਾਫੀ 11 ਡੀ ਚ ਆ ਰਿਹਾ ਹੈ ਬੰਦੇ ਸਾਰੇ